ਸਾਰੀਆਂ ਵਾਰਾਂ 'ਚ ਹਮਲੇ ਹੀ ਕੀਤੇ ਹੋਏ ਨੇ ਪਖੰਡਵਾਦ ਦੇ ਖਿਲਾਫ। ਇਹ ਹਮਲੇ ਦੀ ਭਾਸ਼ਾ ਨੇ ਇਹਨਾਂ ਤੇ ਹਮਲੇ ਦੀ ਭਾਸ਼ਾ 'ਚ ਮਤਲਬ ਹੈ ਬੋਲੀ ਦਾ ਹੁੰਦਾ ਇਹਨਾਂ ਦੇ ਖਿਲਾਫ। ਹਮਲਾਵਰ ਭਾਸ਼ਾ ਦੇ ਵਿੱਚ ਗੱਲ ਕਰੀਦੀ ਹੁੰਦੀ ਹੈ, ਹੁੰਦੀ ਉਹ ਹਮਲਾਵਰ ਭਾਸ਼ਾ ਦੇ ਵਿੱਚ ਹੋਊਗੀ ਇਹ, ਹੋਰ ਕੋਈ ਗੱਲ ਕਿਵੇਂ ਹੋਊ? ਬਾਕੀ ਤਾਂ ਲੋਕ ਮਿੰਨਤਾਂ ਕਰਨ ਵਾਲੇ ਨੂੰ ਨਹੀਂ ਸਮਝਦੇ ਕੁਛ, ਪੈਰੀਂ ਹੱਥ ਲਾਉਣ ਵਾਲੇ ਨੂੰ ਕੋਈ ਨਹੀਂ ਸਮਝਦੇ। ਉਹਨਾਂ ਦਾ ਤੇ ਸ਼ੋਸ਼ਣ ਕਰਦੇ ਨੇ, ਪੈਰੀਂ ਹੱਥ ਲਾਉਣ ਵਾਲੇ ਦਾ ਸ਼ੋਸ਼ਣ ਕਰਦੇ ਨੇ। ਛਿੱਤਰ ਵਾਲੇ ਦੇ ਡੰਡਾ ਪੀਰ ਹੈ ਵਿਗੜਿਆਂ ਤਿਗੜਿਆਂ ਦਾ, ਇਹਦੇ ਛਿੱਤਰ ਵਾਲੇ ਦੇ ਹੱਥ ਬੰਨ੍ਹਦੇ ਨੇ ਅੱਗੇ ਜਾ ਕੇ। ਹਾਂਜੀ,
ਗਰਜੇ ਮਦ ਮਤ ਕਰੀ ਬਦਰਾ, ਬਗ ਪੰਤ ਲਸੈ ਜਨ ਦੰਤ ਗੱਡਾ।
ਗਰਜੇ ਹਾਥੀ ਗਰਜੇ, ਗਰਜਣੇ ਸੀ ਹਾਥੀਆਂ ਵਰਗੇ ਆ ਗਏ ਯੋਧੇ ਗਰਜੇ।
ਗਰਜੇ ਮਦ ਮਤ,
ਜਿਹੜਾ ਗਿਆਨ ਹੁੰਦਾ ਨਾ, ਜਿਹੜਾ ਗਿਆਨ ਰਿਐਕਸ਼ਨ ਕਰ ਜਾਵੇ, ਹੰਕਾਰ ਪੈਦਾ ਕਰੇ, ਉਹ ਹਾਥੀ ਦੀ ਸੰਗਿਆ ਤਾਂ ਦਿੱਤੀ ਹੋਈ ਹੈ ਜਗ੍ਹਾ ਜਗ੍ਹਾ। ਹਾਥੀ ਨਹੀਂ ਚੜ੍ਹ ਕੇ ਆਏ, ਘੋੜਿਆਂ ਤੇ ਨਹੀਂ ਚੜ੍ਹ ਕੇ ਕੋਈ ਵੀ ਆਇਆ। ਉਹ ਗਿਆਨਵਾਨ ਨੇ ਹਾਥੀਆਂ ਵਰਗੇ, ਉਹਨਾਂ ਨੂੰ ਆਪਣੇ ਗਿਆਨ ਦਾ ਹੰਕਾਰ ਹੈ। ਹੁਣ ਵੀ ਹੈਗਾ ਲੋਕਾਂ ਨੂੰ ਹੰਕਾਰ ਆਪਣੇ ਗਿਆਨ ਦਾ।
ਗਰਜੇ ਮਦ ਮਤ ਕਰੀ ਬਦਰਾ,
ਕਰੀ ਬਦਲਾ ਬਦਲ ਮੋ ਗਰਜਦੇ ਨੇ ਗਿਆਨ ਚ ਆਪਣੇ ਮੱਤੇ ਹੋਏ।
ਬਗ ਪੰਤ ਲਸੈ ਜਨ ਦੰਤ ਗਟਾ।
ਜਿਹੜੇ ਚਿੱਟੇ ਕੱਪੜੇ ਨੇ ਉਹਨਾਂ ਦੇ, ਚਿੱਟੇ ਕੱਪੜੇ ਪਾਏ ਹੋਏ ਨੇ ਕਈਆਂ ਦੇ ਵਿੱਚ, ਬੱਗ ਬੱਗੇ ਕੱਪੜੇ, ਚਿੱਟੇ ਜਿਹਨਾਂ ਕੱਪੜੇ ਐ ਨੇ ਜਿਵੇਂ ਚਿੱਟੇ ਦੰਦ ਦੇ ਹਾਥੀਆਂ ਦੇ ਦੰਦ ਚਿੱਟੇ ਹੁੰਦੇ ਨੇ, ਕਾਲੇ ਬੱਦਲਾਂ ਵਿੱਚ ਜਿਵੇਂ ਬਗਲੇ ਉੱਡਦੇ ਹੁੰਦੇ ਡਾਰਾਂ ਵਿੱਚ ਵਿੱਚ ਐ ਵੀ ਨੇ।
ਬਗ ਪੰਤ ਲਸੈ ਜਨ।
ਕਈ ਰੂਪ ਨੇ ਇਹਨਾਂ ਦੇ। ਜਿਹੜੇ ਹੁੰਦੇ ਨੇ ਬਾਹਰ ਆਦਮੀ, ਉਹਨਾਂ ਦੇ ਵੀ ਸਿਆਣੇ ਬੰਦੇ ਬਹੁਤੇ ਚਿੱਟੇ ਕੱਪੜੇ ਪਾਉਂਦੇ ਨੇ। ਜਿਹੜੇ ਬੰਦੇ ਹੁੰਦੇ ਨੇ ਆਮ ਧਾਰਮਿਕ ਨਾ ਵੀ ਹੋਣ, ਸਿਆਣੇ ਬੰਦੇ ਬੁੱਧਵਾਨ ਚਿੱਟੇ ਹੀ ਕੱਪੜੇ ਪਾਉਂਦੇ ਨੇ, ਰੰਗਦਾਰ ਘੱਟ ਪਾਉਂਦੇ ਨੇ। ਧਾਰਮਿਕ ਬੰਦੇ ਜਿਹੜੇ ਹੁੰਦੇ ਨੇ ਚਿੱਟੇ ਕੱਪੜੇ ਪਾਉਂਦੇ ਨੇ, ਸੰਤ ਵੀ ਚਿੱਟੇ ਹੀ ਪਾਉਂਦੇ ਨੇ। ਉਹ ਜਿਹੜੇ ਲੀਡਰ ਹੁੰਦੇ ਨੇ, ਮਹਾਤਮਾ ਗਾਂਧੀ ਦੇ ਤੁਸੀਂ ਕਦੇ ਰੰਗਦਾਰ ਕੱਪੜਾ ਨਹੀਂ ਦੇਖਿਆ ਹੋਊ, ਜਵਾਹਰ ਲਾਲ ਦੇ ਕਦੇ ਨਹੀਂ ਦੇਖਿਆ ਹੋਊ। ਲੀਡਰ ਸਾਰੇ ਚਿੱਟਾ ਖੱਦਰ ਪਾਉਂਦੇ ਨੇ। ਇਹ ਨਿਸ਼ਾਨੀ ਹੈ ਬੁੱਧਵਾਨਾਂ ਦੀ, ਇਹ ਵੀ ਨਿਸ਼ਾਨੀ ਹੈ ਬੁੱਧਵਾਨਾਂ ਦੀ। ਉਹਨਾਂ ਦੇ ਵਿੱਚ ਵੀ ਇਹੋ ਜਿਹੇ ਬੰਦੇ ਹੁੰਦੇ ਨੇ। ਗਿਆਨਵਾਨ ਆਦਮੀ ਰੰਗਦਾਰ ਕੱਪੜੇ ਘੱਟ ਪਾਉਂਦੇ ਨੇ, ਉਹ ਨਹੀਂ ਪਾਉਂਦੇ, ਘੱਟ ਪਾਉਂਦੇ ਨੇ ਕੱਪੜੇ। ਪੂਰੀ ਰੋਸ਼ਨੀ ਸੂਰਜ ਦੀ ਰੋਸ਼ਨੀ 'ਚ ਹੈ, ਸੂਰਜ ਦੀ ਰੋਸ਼ਨੀ ਸਾਰੇ ਰੰਗ ਨੇ। ਜਦੋਂ ਰੰਗਦਾਰ ਹੋ ਜਾਣਾ ਕੱਪੜਾ, ਰੋਸ਼ਨੀ ਘਟ ਜਾਂਦੀ ਹੈ ਉਹ 'ਚ।
ਪੂਰੀ ਰੋਸ਼ਨੀ ਨਹੀਂ ਹੁੰਦੀ, ਪੂਰੇ ਰੰਗ ਹੋਣੇ ਚਾਹੀਦੇ ਨੇ ਸਾਰੇ ਇਕੱਠੇ। ਹਾਂਜੀ,
ਬਗ ਪੰਤਲ ਸਹਿ ਜਨ ਦੰਤ ਘਟਾ।
ਉਹ ਹਾਥੀਆਂ ਗਟਾ ਕਹਿੰਦੇ ਨੇ ਇਹਨਾਂ ਨੂੰ, ਹਾਥੀਆਂ ਨੂੰ ਦੰਤ ਇਹਨਾਂ ਦੇ ਜਿਹੜੇ ਨੇ ਹਾਥੀ ਦੰਦ, ਜਿਵੇਂ ਹਾਥੀਆਂ ਦੇ ਦੰਦ ਹੁੰਦੇ ਨੇ ਚਿੱਟੇ ਕਤਾਰਾਂ, ਉਹਨਾਂ ਦੀਆਂ ਕਤਾਰਾਂ ਐ ਨੇ ਵਿੱਚ। ਹਾਂਜੀ,
ਪਹਿਰੇ ਤਣ ਤਰਾਨ ਫਿਰੇ ਤਹਿ ਵੀਰ, ਲੀਏ ਬਰਛੀ ਕਰ ਬਿਜ ਛਟਾ।
ਉੱਥੇ ਸੰਜੋਆਂ ਪਾਈ ਫਿਰਦੇ ਨੇ,
ਪਹਿਰੇ ਤਣ ਤਰਾਨ
ਤਨ ਦੇ ਉੱਤੇ ਸੰਜੋਆਂ ਪਾਈਆਂ ਹੋਈਆਂ ਨੇ।
ਫਿਰੇ ਤਹਿ ਵੀਰ, ਲੀਏ ਬਰਛੀ ਕਰ ਬਿਜ ਛਟਾ।
ਫਿਰ ਇਹ ਤਹਿ ਵੀਰ ਬਰਛੀਆਂ ਨੇ ਕੋਲ, ਉਹ ਬਿਜਲੀ ਵਾਂਗੂ ਚਮਕਦੀਆਂ ਨੇ, ਜਿਵੇਂ ਬਿਜਲੀ ਬੱਦਲਾਂ ਚਮਕਦੀ ਹੈ ਨਾ, ਐ ਚਮਕ ਪੈਂਦੀ ਉਹਨਾਂ ਦੀ ਵਿੱਚ ਛਟਾ।
ਦਲ ਦੈਤਨ ਕੋ ਅਰੀ ਦੇਵਨ ਪੈ,
ਦਲ ਦੈਂਤਨ ਕੋ, ਦੈਂਤਾਂ ਦੇ ਦਲ ਦੇ ਉੱਤੇ, ਦੈਂਤਾਂ ਨੇ ਦੇਵਤਿਆਂ ਦੇ ਉੱਤੇ ਇਸ ਤਰੀਕੇ ਨਾਲ ਚੜ੍ਹਾਈ ਕੀਤੀ ਹੈ,
ਉਮੜਿਓ ਮਾਨੋ ਘੋਰ ਘਮੰਡ ਘਟਾ।
ਜਿਵੇਂ ਕਿਤੇ ਕੋਈ ਘਟਾ ਚੜ੍ਹ ਕੇ ਆ ਜਾਂਦੀ ਹੈ ਨਾ, ਐ ਚੜ੍ਹ ਕੇ ਆ ਗਏ ਦੇਵਤਿਆਂ ਦੇ ਉੱਤੇ ਰਾਖਸ਼।
ਦੋਹਰਾ। ਸਗਲ ਦੈਤ ਇਕੱਠੇ ਭਇਓ, ਕਰਿਓ ਯੁੱਧ ਕੋ ਸਾਜ।
ਸਾਰੇ ਰਾਖਸ਼ ਇਕੱਠੇ ਹੋ ਗਏ, ਸਾਰੇ ਜਿੰਨੇ ਵੀ ਇਹਨਾਂ ਦੇ ਵਿਰੋਧੀ ਸੀਗੇ ਬੋਲਣ ਵਾਲੇ ਇੱਕ ਥਾਂ ਹੋ ਗਏ। ਧਰਮ ਦੇ ਵਿਰੋਧੀ ਸਾਰੇ ਇੱਕ ਥਾਂ ਇਕੱਠੇ ਹੋ ਗਏ, ਧਾਰਮਿਕ ਬੰਦਿਆਂ ਦੇ ਜਿਹੜੇ ਵਿਰੋਧੀ ਸੀ ਇੱਕ ਥਾਂ ਇਕੱਠੇ ਹੋ ਗਏ, ਔਰ ਉਹਨਾਂ ਨੇ ਯੁੱਧ ਦੇ ਵਿਉਂਤ ਬਣਾਈ, ਕਰਿਓ ਯੁੱਧ ਕੋ ਸਾਜ।
ਅਮਰਪੁਰੀ ਮੈਂ ਜਾਇ ਕੈ ਘੇਰ ਲਿਓ ਸੁਰ ਰਾਜ।
ਇਹਨਾਂ ਦੀ ਅਮਰਪੁਰੀ ਹੈ ਜਿਹੜੀ ਅਮਰਾਪੁਰੀ ਕਹਿੰਦੇ ਨੇ, ਉਹਦਾ ਤੇ ਰਾਖਸ਼ਾਂ ਨੇ ਘੇਰ ਲਈ। ਇਹ ਕੈਸੀ ਅਮਰਾਪੁਰੀ ਹੈ ਇਹ? ਉੱਥੇ ਤਾਂ ਵੀ ਭਗਤੇ ਜਾ ਸਕਦੇ ਨੇ, ਉੱਥੇ ਰਾਖਸ਼ ਜਾ ਵੜੇ, ਰਾਖਸ਼ਾਂ ਨੇ ਕਬਜ਼ਾ ਕਰ ਲਿਆ। ਇੱਕ ਤਾਂ ਇਹਨਾਂ ਦੀ ਅਮਰਾਪੁਰੀ ਦੀ ਤੁਹਾਡੀ ਫੂਕ ਕੱਢਤੀ ਵੀ ਕਿਤੇ ਭੁਲੇਖੇ ਜੰਨਾ ਰਹੇ, ਅਮਰਾਪੁਰੀ ਕੁਝ ਨਹੀਂ ਹੁੰਦੀ। ਇਹਨਾਂ ਦਾ ਸਾਰਾ ਹੀ ਝੂਠ ਹੈ। ਸਿਮਰਤ ਵੇਦ ਪੁਰਾਣ ਪੁਕਾਰਨ ਪੋਥੀਆਂ, ਨਾਮ ਬਿਨਾਂ ਸਭ ਕੂੜ ਗਾਲੀ ਓਛੀਆਂ। ਅਮਰਾਪੁਰੀ ਆਹੀ ਆ ਜਿਹੜੀ ਘੇਰ ਲਈ ਰਾਖਸ਼ਾਂ ਨੇ, ਇੱਥੇ ਹੀ ਬਣਾਈਆਂ ਹੋਈਆਂ ਇਹਨਾਂ ਦੀਆਂ ਅਮਰਾਪੁਰੀਆਂ। ਇੱਥੇ ਹੀ ਉਹ ਪਖੰਡੀ ਦਾ ਇੱਕ ਦਾ ਬੇਗਮਪੁਰਾ ਵੀ ਬਣਾਇਆ ਹੋਇਆ। ਇਹ ਪਖੰਡੀ ਉਰੇ ਹੀ ਬਣਾ ਲੈਂਦੇ ਨੇ ਸਭ ਕੁਝ। ਸੱਚਖੰਡ ਵੀ ਬਣਾਇਆ ਹੋਇਆ ਇੱਥੇ ਹੀ ਪਖੰਡੀਆਂ ਦਾ, ਸੱਚਖੰਡ ਇੱਥੇ ਹੀ ਬਣਾ ਲੈਂਦੇ ਨੇ। ਸਮਝਿਆ ਨਹੀਂ? ਇਹ ਵੀ ਅੰਮ੍ਰਿਤਸਰ ਦਾ ਪ੍ਰਚਾਰ ਕਰਤਾ ਸੀ ਇੱਥੇ ਹੀ ਪਖੰਡਵਾਦ ਚ, ਇਹ ਵੀ ਪਖੰਡਵਾਦ ਦਾ ਹੀ ਪ੍ਰਚਾਰ ਹੈ। ਅੰਮ੍ਰਿਤ ਪੀਵੇ ਅਮਰ ਸੋ ਹੋਏ, Gurbani ਕਹਿੰਦੀ ਹੈ ਅੰਮ੍ਰਿਤ ਪੀਵੇ ਅਮਰ ਸੋ ਹੋਏ। ਜੇ ਹੁਣ ਅੰਮ੍ਰਿਤ ਸਰੋਵਰ ਦਾ ਜਲ ਪੀ ਕੇ ਅਮਰ ਹੋ ਜੂ, ਫਿਰ Gurbani ਤੇ ਕੀ ਲੈਣਾ? ਫਿਰ ਕੀ ਲੈਣਾ Gurbani?
ਇਹਨਾਂ ਗੱਲਾਂ ਨੇ Sikhi ਡੋਬ ਕੇ ਰੱਖ ਦਿੱਤੀ। Gurbani ਨੂੰ ਸੁਣਨ ਮੰਨਣ ਤੇ ਹੀ ਲੋਕ ਹਟ ਗਏ। ਕੀ ਲੋੜ ਹੈ ਇਹਦੀ? ਫਿਰ ਅੰਮ੍ਰਿਤਸਰ ਤਾਂ ਹੈਗਾ, ਪਾਣੀ ਲਿਆਓ, ਜਲ ਪਿਲਾ ਦਿਓ ਨਿਆਣੇ ਨੂੰ, ਬਸ ਠੀਕ ਹੈ। ਫਿਰ ਕੀ ਲੋੜ ਹੈ ਉਹਨੂੰ? ਇਹ ਨੈਗੇਟਿਵ ਪਾਸੇ ਨੂੰ ਲੈ ਕੇ ਜਾਣ ਵਾਲੀਆਂ ਚੀਜ਼ਾਂ ਨੇ। ਉਹਨਾਂ ਨੇ ਤਾਂ ਕਹਿ ਸਾਡਾ ਅੰਮ੍ਰਿਤਸਰ ਤੇ ਕਬਜ਼ਾ ਜੀ, ਜਿਹਨੂੰ ਅਸੀਂ ਮਰਜ਼ੀ ਦਈਏ ਇੱਥੇ ਵੰਡ, ਜਿਹਨੂੰ ਮਰਜ਼ੀ ਨਾ ਦਈਏ। ਕੌਣ ਨੇ? ਹੈ ਸਾਰੇ ਅਪਰਾਧੀ ਬੈਠੇ ਉੱਥੇ। ਕੀ ਇਹੀ ਅੰਮ੍ਰਿਤ ਸਰੋਵਰ ਹੈ? Guru ਨੂੰ ਹਾਜ਼ਰ ਨਾਜ਼ਰ ਜਾਣ ਕੇ ਕੋਈ ਕਹੇ ਵੀ ਅੰਮ੍ਰਿਤ ਸਰੋਵਰ ਹੈ, ਉੱਥੇ ਖੜ ਕੇ ਅੰਦਰ ਦਰਬਾਰ ਸਾਹਿਬ ਦੇ ਵਿੱਚ ਕੋਈ ਆਦਮੀ ਨਾ ਜੋ ਹੈ Guru ਨੂੰ ਹਾਜ਼ਰ ਨਾਜ਼ਰ ਜਾਣ ਕੇ ਵੀ ਅੰਮ੍ਰਿਤ ਸਰੋਵਰ ਹੈ, ਕਦੇ ਨਹੀਂ ਕਹਿ ਸਕਦਾ। ਫਿਰ ਝੂਠ ਕਾਹਤੇ ਬੋਲਦੇ ਹੋ ਉੱਥੇ? ਕੋਈ ਨਹੀਂ ਕਹੂਗਾ। ਇਸੇ ਚੀਜ਼ ਨਾਲ ਡੁੱਬਿਆ ਸੀ ਹਿੰਦੂ ਮਤ, ਇਸੇ ਚੀਜ਼ ਨਾਲ ਡੁਬੋਤਾ ਇਹਨਾਂ ਨੂੰ। ਇਹ ਤਾਂ ਡੁਬੋਣ ਵਾਲੀਆਂ ਚੀਜ਼ਾਂ ਨੇ। 84 ਪੌੜੀਆਂ ਨੇ ਜੀ, ਉਹ ਸੰਨ ਸਾਹਿਬ ਹੈ ਜੀ। ਕਿਆ ਬਕਵਾਸ ਹੈ। Gurbani ਛੱਡਤੀ ਸਾਰੀ, ਉਹ ਲੈ ਲੈ। Gurbani ਲੋਕਾਂ ਨੇ ਛੱਡੀ ਹੋਈ ਇਹਨਾਂ ਗੱਲਾਂ ਖਾਤਰ ਹੈ। ਜਦੋਂ ਤੁਸੀਂ ਗੰਗਾ ਦੇ ਵਿੱਚ ਨਹਾ ਕੇ ਪਾਪ ਦੂਰ ਹੋ ਜਾਣੇ ਨੇ, ਕੀ ਲੋੜ ਹੈ ਫਿਰ ਲੋਕਾਂ ਨੂੰ ਚੰਗੇ ਕੰਮ ਕਰਨ ਦੀ? ਫਿਰ ਤਾਂ ਲੋੜ ਹੀ ਨਹੀਂ ਹੈ। ਜਿੰਨੇ ਮਰਜ਼ੀ ਪਾਪ ਕਰਦੇ ਰਹੋ, ਨਹਾ ਲਓ, ਪਾਪ ਦੂਰ ਹੋ ਗਏ। ਇਹ ਸਗੋਂ ਅਪਰਾਧੀ ਬਣਾਉਂਦੀਆਂ ਨੇ ਗੱਲਾਂ, ਇਹਨਾਂ ਗੱਲਾਂ ਨਾਲ ਲੋਕ ਅਪਰਾਧੀ ਬਣਦੇ ਨੇ।
ਅਮਰਪੁਰੀ ਪੈ ਜਾਇ ਕੇ ਘੇਰ ਲਿਓ ਸੁਰ ਰਾਜ।
ਹਾਂਜੀ।
ਸਵਈਆ ਖੋਲ ਕੇ ਦਵਾਰ ਕਿਵਾਰ ਸਭੈ, ਨਿਕਸੀ ਅਸੁਰਾਰ ਕੀ ਸੈਨ ਚਲੀ।
ਅਸੁਰਾਰ ਰਾਖਸ਼ਾਂ ਦੇ ਜਿਹੜੇ ਵੈਰੀ ਨੇ ਦੇਵਤੇ, ਅਸੁਰ ਅਰੀ, ਅਸੁਰਾਰ ਬਣਦਾ ਅਸੁਰਾਂ ਦੇ ਵੈਰੀ, ਅਸੁਰ ਅਰੀ ਜਮਾ ਤੋਂ ਦੁਸ਼ਮਣ ਹੁੰਦਾ ਹੈ। ਅਸੁਰਾਰ ਅਸੁਰਾਂ ਦੇ ਦੁਸ਼ਮਣ ਕੌਣ? ਦੇਵਤੇ। ਉਹ ਦੁਆਰ ਜਿਹੜੇ ਕਵਾੜ ਬੰਦ ਕੀਤੇ ਸੀ ਨਾ ਬੰਦ, ਜਦੋਂ ਉਹਨਾਂ ਨੇ ਕਿਹਾ ਵੀ ਆਲੇ ਦੁਆਲੇ ਘੇਰਾ ਪੈ ਗਿਆ, ਇਹਨਾਂ ਨੇ ਫਿਰ ਦਰਵਾਜ਼ੇ ਖੋਲ ਕੇ ਇਹ ਸੈਨਾ ਫਿਰ ਬਾਹਰ ਨਿਕਲੀ।
ਰਣ
ਖੋਲ ਕੇ ਦਵਾਰ ਕਬਾਰ ਸਭੇ ਨਿਕਸੀ ਅਸੁਰਾਰ ਕੀ ਸੈਨ ਚੱਲੀ, ਨਿਕਲ ਕੇ ਬਾਹਰ ਨੂੰ ਚੱਲੀ ਵੀ ਚਲੋ ਵੀ ਮੈਦਾਨ 'ਚ ਕਰੀਏ ਦੋ ਹੱਥ, ਹੁਣ ਕਰਨੇ ਹੀ ਪੈਣਗੇ।
ਰਣ ਮੈਂ ਤਬ ਆਣ ਇਕੱਤਰ ਭਏ, ਲਖ ਛਤਰ ਕੀ ਪੱਤਰ ਜੋ ਸੈਨ ਹਲੀ।
ਰੰਗ ਹੁਣ ਚਾਰੇ।